ਪਿੰਡ ਚਾਹਲ ਜਿਹੜੇ ਤੁਸੀਂ ਇਹ ਆਰਗੈਨਿਕ ਕਾਲੀ ਤਣਪ ਜਿਹੜੀ ਕਿੱਥੋਂ ਲਿਆਂਦੀ ਸੀ ਇਸ ਦਾ ਕੀ ਫਾਇਦਾ ਜੀ ਮੈਂ ਇਹ ਕਣਕ ਐਮਪੀ ਤੋਂ ਲੈ ਕੇ ਆਇਆ ਸੀ ਤੇ ਪਿਛਲੇ ਸਾਲ ਮੈਂ ਥੋੜਾ ਜਿਹਾ ਇੱਕ ਬਿੱਗਾ ਲਾ ਕੇ ਟ੍ਰਾਇਲ ਕਰਿਆ ਸੀ ਉਸ ਤੋਂ ਬਾਅਦ ਮੈਂ ਤੇ ਪੰਜ ਬਿੱਗੇ ਲਾਈਏ ਇਸ ਵਾਰ ਇਹਦੇ ਜਿਹੜੇ ਫਾਇਦੇ ਨੇ ਇਹਦੇ ਵਿੱਚ ਫਾਈਬਰ ਆਇਰਨ ਇੱਕ 슈ਗਰ ਫ੍ਰੀ ਹੈ ਇਹ ਮਤਲਬ ਹੋਰ ਵੀ ਇਹਦੇ ਬਹੁਤ ਜ਼ਿਆਦੇ ਫਾਇਦੇ ਨੇ ਇਹਦੇ ਮਤਲਬ ਬਿਮਾਰੀਆਂ ਤੋਂ ਰਹਿਤ ਤੇ ਮੈਂ ਆਪ ਵੀ ਖੁਦ ਵੀ ਕੋਈ ਕੀਟ ਨੈਸ਼ ਨਹੀਂ ਵਰਤਿਆ ਇਹਦੇ ਉੱਪਰ ਕੋਈ ਮਤਲਬ ਕੋਈ ਹੋਰ ਐਕਸਟਰਾ ਕੋਈ ਵੀ ਦਵਾਈ ਨਹੀਂ ਵਰਤੀ ਹੈਗੀ ਕੁਦਰਤੀ ਉਹ ਮਤਲਬ ਮੈਨੇ ਇਹ ਮਤਲਬ ਫਸਲ ਲਗਾਈ ਹੈ ਤੁਹਾਡੇ ਮਨ ਚ ਕਿਵੇਂ ਆਇਆ ਤੁਸੀਂ ਕਿੱਥੋਂ ਇਸ ਚੀਜ਼ ਦੀ ਪਲੇਰ ਮੈਂ 14 ਤੀ ਵੀ ਕੁਝ ਖੇਤੀ ਦੇ ਵਿੱਚ ਨਵਾਂ ਹੋਵੇ ਬਦਲਾਅ ਹੋਵੇ ਉਹਦੇ ਲਈ ਮੈਂ ਇੱਕ ਨਵਾਂ ਮਤਲਬ ਆਉਣ ਵਾਲੇ ਫਿਊਚਰ ਦੇਣ ਨੂੰ ਬੱਚਿਆਂ ਨੂੰ ਨਵੀਂ ਕਿਸਾਨੀ ਦੇਣ ਨੂੰ ਵੀ ਕੁਝ ਨਵਾਂ ਕਰਨ ਲਈ ਮੈਂ ਇਹ ਮਤਲਬ ਵੀ ਆਪਣਾ ਸੀਡ ਆਪਣੇ ਲੈ ਕੇ ਆਇਆ ਇੱਧਰ ਕਿੱਥੋਂ ਲਿਆਂਦੀ ਸੀ ਤੇ ਕਿੰਨਾ ਸੀ ਇਹ ਮੈਂ ਜਦੋਂ ਸੀਡ ਲੈ ਕੇ ਆਇਆ ਸੀ ਮੈਨੂੰ 5-4 ਕਿਲੋ ਇਹ ਮਿਲਿਆ ਸੀ ਸੀਡ ਇਹ ਪਿਛਲੇ ਸਾਲ ਪ੍ਰਾਰ ਤੇ ਉਸ ਸਮੇਂ ਸਾਲ ਇਹ ਥੋੜਾ ਜਿਹਾ ਵਧਾ ਕੇ ਮਤਲਬ 5 ਬਿੱਗੇ ਤੱਕ ਲੈ ਗਿਆ ਮੈਂ ਅਗਲੇ ਬਾਰੇ ਇਹਨੂੰ ਮਤਲਬ 5 ਏਕੜ ਤੱਕ ਵੀ ਲੈ ਕੇ ਜਾਊਂਗਾ ਤੇ ਕੀ ਬੈਨੀਫਿਟ ਕੀ ਨੇ ਇਸ ਚੀਜ਼ ਦੇ ਬੈਨੀਫਿਟ ਇਹ ਤੇ ਇਹਨੇ ਇੱਕ ਤਾਂ ਜੀ ਆਮ ਮਤਲਬ ਸੀਡ ਆਪਣੇ 8 ਕਿਲੋ ਬਿੱਗੇ ਦਾ ਪੈਂਦਾ ਇਹ 4 ਕਿਲੋ ਬਿੱਗੇ ਦਾ ਬੀਜ ਪੈਂਦਾ ਇਹਦਾ ਕੋਈ ਮਤਲਬ ਜੇ ਮੈਂ ਆਪਾਂ ਕੋਈ ਬਿਮਾਰੀ ਰਹਤਾ ਹੈ ਸਭ ਤੋਂ ਵੱਡੀ ਗੱਲ ਹੈ ਇਹਦੀ ਮਕੇ ਦੇ ਓਮ ਫਾਇਦੇ ਬਹੁਤ ਨੇ ਇਹਦੇ ਫਰਕ ਕੀ ਆ ਦੂਜੀ ਕਣਕ ਦਾ ਤੇ ਕਾਲੀ ਕਣਕ ਦਾ ਬਾਕੀ ਇਹ ਤਾਂ ਆਪਾਂ ਇੱਕ ਦੇਖੇ ਮਤਲਬ ਮੈਂ ਤਾਂ ਯੂਰੀਆ ਲਾਉਣਾ ਵੀ ਨਹੀਂ ਤੇ ਜੋ ਵੀ ਕਿਸਾਨ ਮਤਲਬ ਜਿਹਨਾਂ ਦੀ ਜ਼ਮੀਨ ਦੇ ਵਿੱਚ ਯੂਰੀਆ ਹੈਗਾ ਉਹ ਛੱਡ ਸਕਦੇ ਨੇ ਇਹਨੂੰ ਬਹੁਤ ਘੱਟ ਯੂਰੀਆ ਲੈਂਦੀ ਆ ਇਹ ਇਹ ਮੈਂ ਮਤਲਬ ਮੈਂ ਏਕੜ ਦਾ ਇੱਕ ਥੈਲਾ ਡੇਢ ਥੈਲੇ ਨਾਲੇ ਮਤਲਬ ਇਹ ਮੈਂ ਪਾ ਲਈ ਆ ਆਪਜੀ ਕਿਵੇਂ ਹੋਰ ਫਸਲ ਆ ਜਿਵੇਂ ਦੂਜੀ ਕਣਕਾ ਸਪਰੇ ਬਹੁਤ ਹੁੰਦੀ ਆ ਸਪਰੇ ਤੋਂ ਬਿਨਾਂ ਰਹਿ ਤਾਂ ਇਹ ਮੈਂ ਦੱਸਣਾ ਚਾਹੁੰਦਾ ਬਿਨਾਂ ਰਹਿ ਤਾਂ ਇਹ ਬਿਮਾਰੀ ਤੋਂ ਇਹ ਬਿਲਕੁਲ ਮਤਲਬ ਇਹ ਤੇ ਮਤਲਬ ਕੋਈ ਵੀ ਜਿਵੇਂ ਫੰਗਸ ਵਗੈਰਾ ਕੁਝ ਨਹੀਂ ਹੁੰਦਾ ਕੋਈ ਕਾਲੇ ਤੇਲੇ ਦਾ ਵਗੈਰਾ ਕੋਈ ਟੈਕ ਨਹੀਂ ਹੈਗਾ ਦੇ ਉੱਪਰ ਕੀ ਲੱਗਦਾ ਵੀ ਜਿਹੜੇ ਮੈਂ ਪੰਜਾਬ ਵਿੱਚ ਜਿਹੜਾ ਤੁਸੀਂ ਪਹਿਲਾਂ ਉਪਰਾਲਾ ਕੀਤਾ ਇਹ ਕਣਕ ਲੱਗਦਾ ਕਿਸੇ ਨੇ ਦੂਜੀ ਵੀ ਨਹੀਂ ਹੁੰਦੀ ਨਹੀਂ ਜੀ ਇਹ ਮੈਂ ਮਤਲਬ ਸ਼ੁਰੂਆਤ ਇਹ ਮੈਨੂੰ ਲੱਗ ਰਿਹਾ ਵੀ ਮੈਂ ਹੀ ਮੈਂ ਸਟਾਰਟਿੰਗ ਕੀਤੀ ਹੈ ਇਹ ਪਰ ਮੈਂ ਆਉਣ ਵਾਲੇ ਜੀ ਇਹਨਾਂ ਨੂੰ ਸੀਡ ਦੀ ਲੋਡ ਹੋਊਗੀ ਜਾਂ ਮਤਲਬ ਖਾਣ ਲਈ ਹੋਊਗਾ ਜਿਹਨਾਂ ਦੇ ਘਰ ਵਿੱਚ ਕੋਈ ਸ਼ੂਗਰ ਦਾ ਮਰੀਜ਼ ਆ ਕੋਈ ਵੀ ਮੇਰੇ ਨਾਲ ਕੰਟੈਕਟ ਕਰ ਸਕਦਾ ਤੇ ਮੈਂ ਉਹਨਾਂ ਨੂੰ ਦਊਂਗਾ ਇਹ ਇਹਦਾ ਰੇਟ ਦਾ ਵੀ ਫਰਕ ਹੁਣ ਦੂਜੀ ਇਹ ਆਮ ਪ੍ਰਾਈਸ ਨੂੰ ਇਹਦਾ ਰੇਟ ਦਾ ਫਰਕ ਆ ਹਲੇ ਮਤਲਬ ਮੈਂ ਕੋਈ ਕਨਫਰਮ ਨਹੀਂ ਕਿਹਾ ਹੈਗਾ ਰੇ ਚਲੋ ਜਿੱਦਾਂ ਵੀ ਹੋਊਗਾ ਮੈਂ ਮਤਲਬ ਕਿਸਾਨਾਂ ਨੂੰ ਵੱਧ ਤੋਂ ਵੱਧ ਦਊਗਾ ਤੁਸੀਂ ਕਿਸ ਰੇਟ ਮਤਾਬਕ ਲੈ ਕੇ ਆਏ ਸੀ ਦੇਖੋ ਸੀਗਾ ਤੁਸੀਂ ਮੈਂ ਕਹ ਰਿਹਾ ਐਮਪੀ ਤੋਂ ਲੈ ਕੇ ਆਏ ਸੀ ਮੈਂ ਕਰੀਬਨ ਉੱਥੇ ਮੈਨੂੰ 85 ਰੁਪਏ ਦਿੱਤੀ ਸੀ ਇਹਨਾਂ ਨੇ ਉਸ ਟਾਈਮ ਕਿਲੋ ਕਿਲੋ ਦਿੱਤੀ ਸੀ ਉਸ ਉੱਥੇ ਚੀਜ਼ ਜਾਨੀ ਕਿ ਆਮ ਵਾਂਗ ਨਹੀਂ ਆਮ ਨਹੀਂ ਹੈਗੀ ਉਹ ਵੀ ਮਤਲਬ ਕੁਝ ਨੇਚਰਲ ਕਿਸਾਨ ਲਾਉਂਦੇ ਨੇ ਜਿਨ੍ਹਾਂ ਦੀ ਮਤਲਬ ਚਾਹਤ ਹੈ ਇਸ ਵਿੱਚ ਇਹ ਕੁਝ ਨਮਾ ਕਰਨਾ ਚਾਹੁੰਦੇ ਨੇ ਮੈਂ ਤਾਂ ਬਿਮਾਰੀਆਂ ਨੂੰ ਦੇਖਦੇ ਹੋਏ ਦਿਨੋ ਦਿਨ ਜਿਹੜੇ ਪੰਜਾਬ ਵਿੱਚ ਬਿਮਾਰੀ ਦਾ ਫਲਾਚ ਹੈ ਸ਼ੂਗਰ ਆ ਤੇ ਕੈਂਸਰ ਵਧ ਰਿਹਾ ਤੇ ਜੂਰਿਕ ਐਸਿਡ ਆ ਇਸ ਨੂੰ ਵੇਖਦੇ ਹੋਏ ਤੁਸੀਂ ਇਹ ਉਪਰਾਲਾ ਕਰਦੇ ਹਾਂ ਜੀ ਹਾਂ ਜੀ ਮੈਂ ਇਹਦੇ ਵਿੱਚ ਇੱਕ ਤਾਂ ਫਾਈਬਰ ਆ ਜਿਹੜਾ ਸ਼ੂਗਰ ਫ੍ਰੀ ਵੀ ਹੈ ਇਹ ਬੱਚਿਆਂ ਲਈ ਬਹੁਤ ਵਧੀਆ ਗਰੋਥ ਲਈ ਹੈ ਆਇਰਨ ਦੀ ਬਹੁਤ ਜ਼ਿਆਦਾ ਮਾਤਰਾ ਹੈ ਇਹਦੇ ਵਿੱਚ ਜ਼ਿੰਕ ਬਹੁਤ ਜ਼ਿਆਦਾ ਹੈ ਆਮ ਵੈਰਾਈਟੀਆਂ ਨੂੰ ਮਤਲਬ ਇਹ ਜਾਪਾਨ ਦੇ ਇੱਕ ਡਾਕਟਰ ਨੇ ਉਹਨਾਂ ਨੇ ਸੋਧ ਕਰਕੇ ਮਤਲਬ ਬੀਜ ਨੂੰ ਆਪਣੇ ਪੰਜਾਬ ਦੇ ਬੀਜ ਨੂੰ ਕਰਾਸ ਕਰਕੇ ਇਹ ਮਤਲਬ ਮਾਰਕੀਟ ਦੇ ਵਿੱਚ ਲਿਆਂਦਾ ਪਿਆ ਵੀ ਤੁਸੀਂ ਹੁਣ ਕਿੰਨੇ ਏਕੜ ਚਲਾਇਆ ਹੋਇਆ ਹੈ ਇਹ ਮੈਂ ਹੁਣ 5 ਵਿੱਗੇ ਲਾਇਆ ਪਿਆ ਇਸ ਤੋਂ ਬਾਅਦ ਮੈਂ ਇਹਨੂੰ 5 ਏਕੜ ਤੱਕ ਲੈ ਕੇ ਜਾਊਂਗਾ ਕਿਸ ਤਰ੍ਹਾਂ ਦੇ ਸੁਖਦੀਪ ਸਿੰਘ ਵੱਲੋਂ ਜੋ ਕਾਲੀ ਕਣਕ ਬੀਜੀ ਗਈ ਆ ਉਹਨਾਂ ਵੱਲੋਂ ਕਿਹਾ ਵੀ ਆਰਗੈਨਿਕ ਵੀ ਤੇ 슈ਗਰ ਫ੍ਰੀ ਵੀ ਇਹ ਚੰਗੀ ਗੱਲ ਹੈ ਜੀ ਚੰਗਾ ਉਪਰਾਲਾ ਹੈ ਜਿਹੜਾ ਕਿਉਂਕਿ ਆਉਣ ਵਾਲੇ ਸਮੇਂ 'ਚ ਜਿਹੜੇ ਜ਼ਹਿਰਾਂ ਖਵਾ ਖਵਾ ਕੇ ਲੋਕਾਂ ਨੇ ਸਿਹਤ ਖਰਾਬ ਕਰੀ ਆ ਉਹਦੇ ਲਈ ਜਿਹੜੀਆਂ ਚੀਜ਼ਾਂ ਆਪਣੀ ਸਿਹਤ ਲਈ ਚੰਗੀਆਂ ਨੇ ਉਹਦੇ ਕਿੰਨੀ ਨੂੰ ਇੱਕ ਚੰਗਾ ਉਪਰਾਲਾ ਹੈ ਆਰਗੈਨਿਕ ਕਰਨਾ ਹੀ ਪਹਿਲਾ ਤਾਂ ਚੰਗੀ ਗੱਲ ਹੈ ਫਿਰ ਦੂਜੀ ਕਾਲੀ ਕਣਕ ਦੇ ਫਾਇਦੇ ਬਹੁਤ ਜ਼ਿਆਦਾ ਦੱਸ ਦਿੰਨੇ ਆ ਵੀ ਅਸੀਂ ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਕਿਵੇਂ ਉਹਦਾ ਹੈਗਾ ਰਿਜ਼ਲਟ ਵੀ ਪਿੱਛੇ ਵੀ ਜਿੰਨਾ ਸੁਣੇ ਆ ਉਹਦੇ 'ਚ ਕਾਫੀ ਜ਼ਿਆਦਾ ਕਣਕ ਦੇ ਫਾਇਦੇ ਦੱਸਦੇ ਨੇ ਜਿਹੜੀਆਂ ਕੈਂਸਰ ਪ੍ਰੋਮੋਟ ਕਰਦੇ ਨੇ ਉਹ ਚੀਜ਼ਾਂ ਬਾਰੇ ਸੁਪਰੀਮ ਕੋਰਟ ਵੀ ਕੋਈ ਇਨੀਸ਼ੀਏਟਿਵ ਨਹੀਂ ਲੈਂਦਾ ਵੀ ਨਹੀਂ ਹੁਣ ਜਿਵੇਂ ਗੁੱਟਕੇ ਦੇ ਸੈਕਟਰਾਂ ਦੇ ਇਹੋ ਜਿਹਾ ਕੁਝ ਪ੍ਰਚਾਰ ਕਰਿਆ ਜਾ ਰਿਹਾ ਹੈ ਚੰਗੀ ਚੀਜ਼ ਦਾ ਪ੍ਰਚਾਰ ਘੱਟ ਹੋ ਰਿਹਾ ਮਾੜੀਆਂ ਚੀਜ਼ਾਂ ਦਾ ਜ਼ਿਆਦਾ ਹੋ ਰਿਹਾ ਇਹ ਚੀਜ਼ਾਂ ਦੇਖਦੇ ਹੋਏ ਪੰਜਾਬੀਆਂ ਨੂੰ ਹੌਲੀ-ਹੌਲੀ ਪਿਛਲੇ ਹੀ ਫਾਰਮੂਲੇ ਤੇ ਸੈਲਫ ਸਟ੍ਰੇਨਿੰਗ ਫਾਰਮਸ ਸਾਰਾ ਕੁਝ ਆਰਗੈਨਿਕ ਕਰਕੇ ਜਿਹਦੇ ਚ ਆਪਾਂ ਕੁਝ ਖਰੀਦੀ ਐ ਨਾ ਬਾਜ਼ਾਰੋਂ ਤੇ ਆਪਾਂ ਇਹ ਕੋਲ ਵੇਚਣ ਲਈ ਹੋਵੇ ਤੇ ਵੇਚਣ ਨੂੰ ਵੀ ਜੇ ਕੁਆਲਿਟੀ ਫੂਡ ਆਪਾਂ ਵੇਚਾਂਗੇ ਤਾਂ ਉਹਦਾ ਰੇਟ ਵੀ ਆਪਾਂ ਨੂੰ 10 ਗੋਣਾ ਮਿਲੂਗਾ ਹੋਰ ਕਿਸਾਨਾਂ ਨੂੰ ਵੀ ਮੋਟੀਵੇਟ ਕੀਤਾ ਜਾਵੇ ਇਸ ਚੀਜ਼ ਨਾਲ ਹਾਂਜੀ ਕਰੇ ਅਸੀਂ ਵੀ ਕਰ ਰਹੇ ਹਾਂ ਬਹੁਤ ਕਿਸਾਨ ਭਰਾਵਾਂ ਨੂੰ ਅਸੀਂ ਉਹਰੇ ਆਰਗੈਨਿਕ ਦੇ ਲੈਸਨਸ ਦਵਾ ਰਹੇ ਹਾਂ ਬਹੁਤ ਜਣੇ ਨੇ ਜਿਹੜੇ ਇਹਦੇ ਤੇ ਕੰਮ ਕਰ ਰਹੇ ਨੇ ਆਰਗੈਨਿਕ ਫਾਰਮਿੰਗ ਤੇ ਵਧੀਆ ਗੱਲ ਹੈ ਪੰਜਾਬ ਦੇ ਲੋਕਾਂ ਨੂੰ ਵੱਧ ਤੋਂ ਵੱਧ ਆਰਗੈਨਿਕ ਫੂਡ ਗਰੋ ਕਰਨਾ ਚਾਹੀਦਾ ਤੁਸੀਂ ਮਾਨਯੋਗ ਸੁਖਦੀਪ ਸਿੰਘ ਵਰਗੇ ਜਾਂ ਤੁਹਾਡੇ ਵਰਗੇ ਜਿਹੜੇ ਆਰਗੈਨਿਕ ਚੀਜ਼ਾਂ ਉਗਾ ਰਹੇ ਨੇ ਜੇ ਹਰੇਕ ਕਿਸਾਨ ਕਰਨ ਲੱਗ ਜਾਏ ਤਾਂ ਸ਼ਾਇਦ ਆਉਣ ਵਾਲੇ ਟਾਈਮ 'ਚ ਬਿਮਾਰੀਆਂ ਬੰਦ ਹੋ ਸਕਦੀਆਂ। ਬਿਮਾਰੀਆਂ ਵੀ ਬੰਦ ਹੋ ਜਾਣਗੀਆਂ ਜੀ ਦੂਜੀ ਗੱਲ ਇਹ ਜਿਹੜੀ ਹੁਣ ਬੇਕਦਰਹੀ ਹੋ ਰਹੀ ਹੈ ਫਸਲਾਂ ਦੀ ਜਦ ਲਿਮਟਿਡ ਫਸਲ ਹੋਊਗੀ ਮੂੰਹ ਬੋਲੇ ਰੇਟ ਮਿਲਣਗੇ ਆਪਾਂ ਨੂੰ। ਜਿਹੜੀ ਐਮਐਸਪੀ ਦੀ ਲੜਾਈ ਹੈ ਹੋਰ ਚੀਜ਼ਾਂ ਨੇ ਸਾਰੀਆਂ ਚੀਜ਼ਾਂ 'ਚ ਆਪਣਾ ਫਾਇਦਾ ਹੋਊਗਾ। ਕਿਉਂਕਿ ਹੁਣ ਆਪਾਂ ਗਰੋ ਵੱਧ ਕਰ ਲੈਣੇ ਆ ਤਾਂ ਆਪਾਂ ਨੂੰ ਉਹਦੀ ਰੇਟ ਲਈ ਭੱਜਣਾ ਪੈਂਦਾ ਹੁਣ ਜਿੰਮੇ ਇਹ ਕਾਲੀ ਕਰਨ ਕੇ ਆ ਇਹ ਕ ਹੱਥੋਂ ਹੱਤੀ ਵਿਕਦੀ ਆ ਜਿਹੜਾ ਗਰੋ ਕਰਦਾ ਉਹਦੇ ਰਹਿਣੇ ਨਹੀਂ ਦਿੰਦੇ ਆਪਦੇ ਖਾਂ ਜੋਗੀ ਨਹੀਂ ਰਹਿਣ ਦਿੰਦੇ ਵੀ ਮਾਰਕੀਟ ਇਹਦੀ ਇੰਨੀ ਜ਼ਿਆਦਾ ਹੈ ਫੇਰ ਵੀ ਆਪਾਂ ਉਧਰ ਨੂੰ ਜਾਂਦੇ ਨਹੀਂ ਪਤਾ ਨਹੀਂ ਕਿਉਂ ਆਪਾਂ ਮਾੜੀ ਚੀਜ਼ ਕਿੰਨੀ ਨੂੰ ਟਰੈਕਟ ਹੁੰਨੇ ਆ ਨੇ ਪਹਿਲਾਂ ਨਹੀਂ ਦੇਖੀ ਜੀ ਕਣਕੇ ਮੈਂ ਵੀ ਪਹਿਲੀ ਵਾਰ ਇਹ ਦੇਖਿਆ ਆਪਣਾ ਭਰਾਏ ਲੱਗਦਾ ਜੀ ਮੇਰੇ ਚਾਚਾ ਜੀ ਦਾ ਬੇਟਾ ਹੈ ਇਹ ਜਣੀ ਕੁਛ ਨਾ ਕੁਛ ਨਵਾਂ ਕਰਨਦਾ ਮੈਨੂੰ ਵੀ ਇਹ ਦੱਸਦਾ ਰਹਿੰਦਾ ਵੀ ਆਪਾਂ ਖੇਤੀ ਦੇ ਵਿੱਚ ਕੁਝ ਨਾ ਕੁਛ ਨਵਾਂ ਕਰਨਾ ਵੀ ਇਹ ਤਾਂ ਹੁਣ ਸਾਰੇ ਆਪਣੇ ਬਜ਼ੁਰਗਾਂ ਦੀ ਜ਼ਿੰਦਗੀ ਲੰਘ ਗਈ ਇਹਦੇ ਵਿੱਚ ਆਹੀ ਕਣਕ ਬਿਜਲੀ ਜੀਰੀ ਇਹ ਕੁਝ ਨਵਾਂ ਕਰਨ ਦਾ ਇਹਦਾ ਮਤਲਬ ਹੈਗਾ ਇਹਦੇ ਵਿੱਚ ਮਨਚੇ ਦੇ ਇਹ ਮੈਨੂੰ ਵੀ ਪ੍ਰੇਰਿਤ ਕਰਦਾ ਜਿਹੜੀ ਇਹ ਲੈ ਕੇ ਆਇਆ ਸੀ ਦੇਖਦੇ ਆ ਇਹਦੇ ਵਿੱਚ ਹੁਣ ਦੇਖਦੇ ਇਹਨੂੰ ਦੇਖ ਕੇ ਅਸੀਂ ਵੀ ਕੁਝ ਕਰਾਂਗੇ ਨਵਾਂ ਕਰਾਂਗੇ ਇਹਨੂੰ ਬੀਜਾਂ ਦੇ ਅੱਗੇ ਤੋਂ ਅੱਗੇ ਦੇਖਦੇ ਆ ਸਾਹੋਬਾ ਉਹ ਵੱਡੀ ਗੱਲ ਹੈ ਜਿਵੇਂ ਦਿਨ ਦਿਨ ਬਿਮਾਰੀਆਂ ਫੈਦ ਰਹੀਆਂ ਨੇ ਪੰਜਾਬ ਵਿੱਚ ਇਹਨੇ ਆਰਗੈਨਿਕ ਗ੍ਰੀਧੀ ਆ ਬੀਜੀਆਂ ਤੇ 슈ਗਰ ਫ੍ਰੀ ਵੀ ਹੈ ਹਾਂ 슈ਗਰ ਫ੍ਰੀ ਵੀ ਹੈ ਨੇ ਦੱਸਿਆ ਸਾਨੂੰ ਵੀ 슈ਗਰ ਫ੍ਰੀ ਵੀ ਆ ਵੀ ਇਹਦੀ ਤੁਸੀਂ ਅੱਗੇ ਤੋਂ ਅੱਗੇ ਵੀ ਬੀਜੋ ਹੋਰਾਂ ਨੂੰ ਵੀ ਦੱਸੋ ਆਪਣੇ ਜਿਵੇਂ ਹੁਣ ਰਿਸ਼ਤੇਦਾਰ ਸਾਰਿਆਂ ਨੂੰ ਦੱਸੋ ਦੱਗ ਤੇ ਮਾਰੀਆਂ ਦਾ ਫਰਕ ਹੈ ਇਹਦੇ ਨਾਲ ਤੁਹਾਨੂੰ ਲੱਗਦਾ ਕਿ ਪੰਜਾਬ ਦਾ ਪਹਿਲਾ ਕਿਸਾਨ ਉਹ ਸੁਖਦੀਪ ਸਿੰਘ ਨੇ ਜੀ ਹਾਂਜੀ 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 ਹਾਂ ਇਹ ਦੇਖੇ ਨੇ ਸੁਣੇ ਨੇ ਹੁਣ ਜਿਹਨੂੰ ਵੀ ਅਸੀਂ ਪੁੱਛਦੇ ਆਂ ਵੀ ਇਹ ਕਹਿੰਦਾ ਕੋਈ ਵੀ ਕਹਿੰਦਾ ਵੀ ਨਹੀਂ ਸਾਨੂੰ ਪਤਾ ਨਹੀਂ ਹੈਗਾ ਇਹ ਦੇਖੀ ਨਹੀਂ ਹੈਗੀ ਇਹ ਪਹਿਲੀ ਵਾਰ ਇਹ ਸਾਰਿਆਂ ਨੇ ਦੇਖੀ ਹੈ ਜੀ ਤੇ ਲੋਕਾਂ ਨੂੰ ਆਮ ਲੱਗਦੇ ਦੇਖਣ ਨੂੰ ਤਾਂ ਆਮ ਲੱਗਦੇ ਦੇਖਣ ਨੂੰ ਆਮ ਆ ਵਿੱਚੋਂ ਜਦ ਆਪਾਂ ਘੋਰਦੇ ਆਂ ਵਿੱਚੋਂ ਪਤਾ ਲੱਗਦਾ ਵੀ ਹਾਂ ਵੀ ਹੈ ਕੁਝ ਤੇ ਲੋਕਾਂ ਨੂੰ ਚੰਬਤ ਵੀ ਲੱਗਦਾ ਹੋਣਾ ਕਿ ਕਾਲੀ ਕਣਕ ਹਾਂ ਕਾਲੀ ਕਣਕਾ ਹਾਂ ਘਰੇ ਮੈਂ ਲੈ ਕੇ ਗਿਆ ਉਹ ਡੈਡੀ ਨੇ ਮੇਰੇ ਦੇਖੀ ਡੈਡੀ ਕਾ ਮੈਂ ਤਾਂ ਦੇਖੀ ਨਹੀਂ ساری ਜਿੰਦਗੀ ਉਹਨਾਂ 60 70 ਸਾਲ ਦੀ ਉਮਰ ਹੋ ਗਈ ਉਹ ਕਹਿੰਦੇ ਵੀ ਅਸੀਂ ਵੀ ਨਹੀਂ ਦੇਖੀ ਵੀ ਇਹ ਕਿੱਥੋਂ ਲੈ ਕੇ ਆਇਆ ਇਹ ਸਾਰੇ ਹਾਂ ਵੀ ਹੈਰਾਨ ਹੁੰਦੇ ਨੇ ਦੇਖ ਕੇ ਕੀ ਨਾਮ ਹੈ ਤੁਹਾਡਾ ਬਿਹੰਤ ਸਿੰਘ ਜੀ ਤੁਸੀਂ ਜਿਹੜਾ ਤੁਸੀਂ ਕੰਬਾਈਨ ਦਾ ਜਿਹੜਾ ਹੈਗਾ ਬਾਡੀ ਦਾ ਕੰਮ ਕਰਦੇ ਹੋ ਕਿੰਨੇ ਸਾਲ ਤੋਂ ਕਰ ਰਹੇ ਹੋ ਘਟੋ ਘਟ 20 25 ਸਾਲ ਤੋਂ ਕਰ ਰਹੇ ਹਾਂ ਜੀ 20 25 ਸਾਲ ਤੋਂ ਜਿਹੜੇ ਇਸ ਤਰ੍ਹਾਂ ਦੀ ਕਣਕਾ ਕਾਲੀ ਕਣਕ ਪਹਿਲਾਂ ਦੇਖੀ ਕਦੀ ਨਹੀਂ ਜੀ ਇਹ ਦੇਖੀ ਨਹੀਂ ਇਹ ਐਮਪੀ ਮੇ ਹੁੰਦੀ ਹੈ ਅੱਛਾ ਹਾਂ ਜੀ ਇਹ ਇਹ ਜਿਵੇਂ ਇਹਨਾਂ ਨੇ ਵੇਚਿਆ ਕਿਸ ਤਰ੍ਹਾਂ ਲੱਗਿਆ ਤੁਹਾਨੂੰ ਜਿਹੜੇ ਬਾ ਨੇ ਬਹੁਤ ਵਧੀਆ ਜੀ ਬਾਡੀ ਇਹਨੂੰ ਬਹਿ ਕੇ ਵੈਸੇ ਠੀਕ ਆ ਕਹਿੰਦਾ ਵੀ ਸ਼ੂਗਰ ਫ੍ਰੀ ਆ ਫਾਇਦੇ ਨੇ ਬਹੁਤ ਜਿਆਦੇ ਫਾਇਦੇ ਨੇ ਕੀ ਲੱਗਦਾ ਪੰਜਾਬ ਚ ਤੁਸੀਂ ਦੇਖੀ ਤਾਂ ਨਹੀਂ ਇਸ ਦਾ ਨਹੀਂ ਪੰਜਾਬ ਚ ਅਜੇ ਤੱਕ ਨਹੀਂ ਦੇਖੀ ਐਮਪੀ ਚ ਤੁਸੀਂ ਦੇਖੀ ਕਿਤੇ ਕਿਤੇ ਐਮਪੀ ਚ ਕਿਤੇ ਕਿਤੇ ਦੇਖੀ ਜੀ ਜਿਹੜੇ ਅਗਾਉ ਵਾਧੂ ਕਿਸਾਨ ਨੇ ਓਹ ਨਾਲ ਦੇ ਉਸ ਮਤਾਬਕ ਦੇਖੀ ਓਹ ਉਸ ਮਤਾਬਕ ਦੀ ਕੀ ਲੱਗਦਾ ਇਹਦਾ ਬੈਨੀਫਿਟ ਵੀ ਤਾਂ ਹੋਊਗਾ ਬੈਨੀਫਿਟ ਤਾਂ ਬਹੁਤ ਜਿਆਦੇ ਹੋਊਗਾ ਜੀ ਬਾਕੀ ਰੇਟ ਤੇ ਵੀ ਨਿਰਪੱਖ ਕਰੂਗਾ ਕਿਉਂ ਰੇਟ ਵੀ ਵਧੀਆ ਮਿਲੂਗਾ ਇਹਦਾ ਰੇਟ ਮੁਤਾਬਕ ਬਹੁਤ ਵਧੀਆ ਰਹੂਗੀ